ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ 4 ਕੁ ਵਜੇ ਦਾ ਟਾਈਮ ਆ ਤੇ ਆਪਾਂ ਹੁਣ ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਤੇ ਹੁਣ ਕਿਉਂਕਿ ਕੰਮ ਕਾਰ ਹੁਣ ਸ਼ੁਰੂ ਕਰਨ ਲੱਗੇ ਆ ਤੇ ਸਵੇਰ ਦੇ ਤਾਂ ਚਲੋ ਭੱਜ ਨੱਠ ਦੇ ਵਿੱਚ ਹੋ ਜਾਂਦੇ ਨੇ ਤੇ ਧੁੱਪਾਂ ਇੰਨੀ ਜ਼ਿਆਦਾ ਹੈ, ਕੋਈ ਵੀ ਕੰਮ ਕਰਨ ਨੂੰ ਬਾਹਰ ਹਾਲੇ ਜੀ ਨਹੀਂ ਕਰਦਾ। ਤੇ ਹੁਣ ਮਾੜਾ ਜਿਹਾ ਪਰਛਾਵਾਂ ਜਿਹਾ ਢਲੂਗਾ ਤੇ ਹੁਣ ਲੱਗਦਾ ਆਪਾਂ ਆਪਣੇ ਕੰਮ ਕਾਰ ਕਰਨ ਦੁਪਹਿਰ ਤੋਂ ਬਾਅਦ ਦੇ। ਤੇ ਇੱਧਰ ਬੈਠਾ ਜਸਕਰਨ, ਨਾ ਸਹਿਜਪ੍ਰੀਤ ਸਿਰ ਨਹਾਤਾ ਹੋਇਆ ਹੈ, ਇਹ ਚੁੰਨੀ ਲਪੇਟੀ ਹੋਈ ਹੈ। ਅੱਜ ਇਹ ਮੇਰੇ ਨਾਲ ਗੁੱਸੇ ਹੋ ਗਿਆ ਕਿਉਂਕਿ ਜੀ ਆਪਾਂ ਨੇ ਇਹਦਾ ਮੁਕਾਤਾ ਨੈੱਟ ਤੇ ਮੇਰੇ ਫੋਨ 'ਚ ਹੈ ਨਹੀਂ ਸੀਗਾ, ਤਾਂ ਕਰਕੇ ਇਹਦੇ ਫੋਨ ਨਾਲ ਵੀਡੀਓ ਪੈਂਦੀ ਆ ਜਿਹੜਾ ਇਹਦੇ ਫੋਨ 'ਚ ਨੈੱਟ ਆ, ਤੇ ਤਾਂ ਕਰਕੇ ਗੁੱਸੇ ਹੋ ਗਿਆ, ਕਹਿੰਦਾ ਮੇਰੇ ਆਉਂਦੇ ਨੂੰ ਨੈੱਟ ਮੁਕਾਤਾ। ਹੁਣ ਇਹ ਲੱਗਿਆ ਹੋਇਆ ਆਪਦਾ ਉਹ ਬਣਾਉਣ, ਜਿਹੜਾ ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀ ਨਾ, ਲਖਵੀਰ ਭੈਣ ਨੇ ਪਛਾਣ ਲਿਆ ਸੀਗਾ ਕਿ ਕੂਲਰ ਬਣਾ ਰਿਹਾ ਹੈ। ਉਹਨੂੰ ਲੱਗਿਆ ਹੋਇਆ ਕਈ ਦਿਨ ਦਾ ਬਣਾਉਣ, ਮੈਂ ਦਿਖਾਉਂਦੀ ਹਾਂ ਤੁਹਾਨੂੰ। ਤੇ ਜਸਕਰਨ ਆਪਣਾ ਥੱਲੇ ਆ, ਪਤਾ ਨਹੀਂ ਕੀ ਕੁਝ ਕਰ ਰਿਹਾ, ਉਹ ਵੀ ਦੇਖਣਾ ਮੈਂ ਜਾ ਕੇ ਵੀ ਕੀ ਕਰ ਰਿਹਾ। ਉਹ ਵੀ ਥੱਲੇ ਹੀ ਆ ਦੁਪਹਿਰ ਦਾ, ਜਿੱਦਾਂ ਸਕੂਲੋਂ ਆਇਆ, ਰੋਟੀ ਪਾਣੀ ਖਾ ਕੇ, ਚਾਹ ਪੀ ਕੇ ਜਿੱਦਾਂ ਹੀ ਗਿਆ ਹੋਇਆ ਥੱਲੇ। ਦੇਖਦੇ ਆ ਉਹਨੂੰ ਵੀ ਜਾ ਕੇ ਕੀ ਕਰਦਾ। ਤੇ ਪਹਿਲਾਂ ਇਹਨੂੰ ਦਿਖਾਵਾਂ ਲੱਗਿਆ ਹੋਇਆ। ਦੇਖੋ ਇੱਧਰ ਕਿੰਨਾ ਕੁਛ ਰੱਖੀ ਬੈਠਾ ਮਸ਼ੀਨ ਦੇ ਉੱਤੇ, ਪੱਖੇ ਦੀ ਸੈਟਿੰਗ ਕਰ ਰਿਹਾ। ਹੈਲੋ, ਹੈਲੋ ਸਹਿਜਪ੍ਰੀਤ, ਅੱਜ ਮੇਰਾ ਪੁੱਤ ਗੁੱਸੇ ਹੋ ਗਿਆ। ਤੇ ਆਪਣੇ ਅੱਜ ਕਈ ਦਿਨ ਦਾ ਨੈੱਟ ਮੁੱਕਿਆ ਹੋਇਆ, ਤਾਂ ਕਰਕੇ ਫਿਰ ਇੱਕ ਫੋਨ 'ਚ ਪਵਾਇਆ ਹੋਇਆ ਸਾਡਾ, ਉਹਦੇ ਨਾਲ ਫਿਰ ਵੀਡੀਓ ਪੈਂਦੀ, ਉਹਦੇ ਨਾਲ ਹੀ ਮਾੜੇ ਮੋਟੇ ਜਿਹੜੇ ਬਲੌਗ ਦੇਖਣੇ ਹੁੰਦੇ ਆ ਉਹ ਦੇਖ ਲੈਂਦੇ ਹੁੰਦੇ ਆ ਤੇ ਫਿਰ ਨੈੱਟ ਮੁੱਕ ਜਾਂਦਾ। ਟਾਂਕੇ ਲਾ ਰਿਹਾ ਮੋਟਰ ਨੂੰ। ਇੱਧਰ ਦੇਖੋ ਕਿੰਨਾ ਸਮਾਨ ਰੱਖੀ ਬੈਠਾ। ਇਹ ਕੁਛ ਕਰੀ ਜਾਂਦਾ ਹੁੰਦਾ ਬਸ ਦੁਪਹਿਰੇ ਦੁਪਹਿਰੇ। ਤਾਰਾਂ ਮਿਲ ਗਈਆਂ? ਹੈਂ? ਤਾਰਾਂ ਮਿਲ ਗਈਆਂ? ਉਹ ਸਹਿਜ। ਚਲੋ, ਇਹਨੇ ਨਹੀਂ ਬੋਲਣਾ ਅੱਜ, ਗੁੱਸੇ ਆ ਇਹ। ਆਪਾਂ ਚੱਲਦੇ ਆ ਥੱਲੇ। ਤੇ ਆਹ ਡਰੈਸ ਪਈ ਇਹਨਾਂ ਦੀ, ਇਹ ਵੀ ਧੋਣੀ ਆ ਹਲੇ। ਮਾੜਾ ਉੱਥੇ ਸ਼ਾਮ ਆ ਜਾਵੇ, ਫੇਰ ਧੋਣੇ ਆ। ਦੇਖੋ ਧੁੱਪਾਂ ਕਿੰਨੀ ਜ਼ਿਆਦਾ ਹੈ। ਅੜਾ ਲੈਂਦੇ ਆ। ਥੱਲੇ ਨੂੰ ਆਉਣਾ ਤੁਸੀਂ ਹੁਣ? ਲੈ ਹੁਣ ਤਾਂ ਧੁੱਪਾਂ ਜੀ ਹੋ ਗਈ ਬਹੁਤ। ਧੁੱਪਾਂ ਹੀ ਬਹੁਤ ਆ, ਹੈਂ। ਐਂ ਕਰੀਂ, ਛਾਨਣੀ ਚੱਕ ਲੈ ਆਉਂਦੇ ਹੋਏ, ਮੈਂ ਲੈ ਚੱਲਦੀ ਆਂ।
ਮੇਥੇ ਵਾਲਾ ਥੈਲਾ ਲੈ ਚੱਲੀਏ, ਉਡਾ ਦਿੰਦੇ ਹਾਂ ਹੁਣ। ਮਾੜੀ ਮੋਟੀ ਹੈਗੀ ਆ ਹਵਾ ਜਿਹੀ ਚੱਲਦੀ। ਤੇ ਧੁੱਪਾਂ 'ਚ ਤਾਂ ਕੁਛ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਜ਼ਿਆਦਾ ਧੁੱਪਾਂ ਅੱਖਾਂ ਨੂੰ ਪੈ ਰਹੀ ਹੈ। ਮੁਰਗੀਆਂ ਬਾਹਰ ਫਿਰਦੀਆਂ ਨੇ। ਫੁਆਰੇ ਚੱਲਦੇ ਹੀ ਨੇ ਹਾਲੇ? ਫੁਆਰੇ ਬੰਦ ਨਹੀਂ ਕਰੇ। ਤੇਰੇ ਪਾਪੇ ਨੂੰ ਕਹਿਣਾ ਪੈਣਾ। ਕਿੰਨਾ ਗਿੱਲਾ ਕਰਤਾ ਅੱਜ। ਆ ਮੇਰੇ ਕੋਲ ਕੁਛ ਨਹੀਂ, ਲੋਈ ਦੇਖ ਕਿਵੇਂ ਆਉਂਦੀ ਹੈ ਮੇਰੇ ਕੋਲ। ਤੇ ਪਾਲਣਾ ਦੇ ਵੀ ਟਾਹਾਂ ਮਾਰ ਕੇ ਰੱਖਣੀਆਂ ਨੇ। ਜੁਗਾੜੀ ਕਰ ਰਹੀਆਂ ਨੇ ਗੋਹਾ ਖਿੱਚਣਾ। ਤੂੰ ਦੁਪਹਿਰ ਦਾ ਕੀ ਕਰ ਰਿਹਾ ਇੱਥੇ?
ਦੁਪਹਿਰ ਦਾ ਕੀ, ਹੁਣ ਤਾਂ ਆਇਆ।
ਕੱਦਾਂ ਦਾ ਆਇਆ ਹੈ? 4 ਵੱਜ ਗਏ ਪਤਾ। ਜਦੋਂ ਸਕੂਲੋਂ ਆਇਆ, ਜਦੋਂ ਲੱਗਿਆ ਹੋਇਆ। ਮਿਲ ਇੱਧਰ, ਇੱਧਰ ਬੋਲ ਕੇ।
ਨਹੀਂ। ਕਿੰਨਾ ਉਹ ਲਾਤਾ ਦੇਖ ਲੈ ਖੁੱਡੇ ਤੇ।
ਕੀ ਕੁਛ ਕਰਤਾ?
ਦੇਖ ਲੈ।
ਇਹ ਖੁੱਡੇ ਨੂੰ ਸਮਾਰਨ ਲੱਗਿਆ ਹੋਇਆ ਸਵੇਰ ਦਾ, ਦੁਪਹਿਰ ਦਾ, ਜਦੋਂ ਸਕੂਲੋਂ ਆਇਆ। ਕੀ ਲਾਤਾ?
ਡੰਡਾ ਲਾ ਅੰਦਰ ਤੇ ਇੱਕ ਖਾਨਾ ਹੋਰ ਬਣਾਤਾ।
ਹਾਂ। ਹੈ?
ਇੱਕ ਖਾਨਾ ਹੋਰ ਬਣਾਤਾ ਮੈਂ ਕਿਹਾ।
ਹਾਂ, ਆ ਦੇਖੀ।
ਤੂੜੀ ਪਾਤੀ, ਤੂੜੀ ਪਾਤੀ, ਸੁੰਮਰਤਾ।
ਹਾਂ।
ਤੇ ਗੇਟ ਨੂੰ ਪਾਣੀ ਲਾਤਾ, ਲੱਖ ਮਿੱਟੀ ਲਾਤੀ ਤੇ ਇੱਕ ਡੰਡਾ ਲਾਤਾ ਤੇ ਉਹਨੇ ਇੱਕ ਆ ਛਤਰੀ ਬਿਠਾ ਤੀ, ਇੱਕ ਤੇ ਮਾਰ ਪਾਣੀ ਦਾਣਾ ਧਰਤਾ, ਆਹ ਲੱਗ ਉਹਨਾਂ ਨੂੰ ਹੁਣ ਧਰਨਾ।
ਪਾਣੀ ਭਰ। ਤੇ ਆਹ ਕੜਾਹੀ ਆਪਣੀ ਟੁੱਟ ਗਈ ਤੀ, ਇਹ ਇਹਨੇ ਲੈ ਲਈ, ਚੋਣ ਲੱਗ ਗਈ ਸੀਗੀ ਇਹ।
ਦੇਖ ਕਿੰਨਾ ਹੀ
ਵਿੱਚੋਂ ਹੁਣ ਮੈਨੂੰ ਕੀ ਪਤਾ, ਮੈਨੂੰ ਦਿਖਦਾ ਨੀਗਾ।
ਦਿਖਾਣਾ।
ਉੱਤੇ ਦਾਣੇ ਦੂਣੇ ਜਿਹੇ ਰੱਖੀ ਬੈਠਾ, ਖੁੱਡੇ ਖੱਡੇ ਜਿਹੇ ਪਾਈ ਬੈਠਾ। ਆ ਲੋਟ, ਆ ਲੋਟ ਲਾਤੀ।
ਉਹ ਆ ਲੋੜ ਭਰੀ ਹੋਈ ਸੀ, ਮੈਨੂੰ ਐਂ ਭੁਲੇਖਾ ਲੱਗ ਗਿਆ। ਆ ਮੈਨੂੰ ਕੱਪ ਫੜਾ ਦੀ ਮੰਮੀ।
ਉਹ ਥੱਲੇ ਬੈਠਾ। ਚੱਲ ਮੈਂ ਗੋਹਾ ਖਿੱਚਦਾ।
ਆ ਕੱਪ ਫੜਾ ਦੀ।
ਫੜਾ ਦਿੰਦੀ। ਉਂਗਲ ਕਿੱਥੇ ਆ? ਉਂਗਲ, ਉਂਗਲ ਕਿੱਥੇ ਆ? ਕੱਲ ਦੇਖੋ ਇਹਨੇ ਬਲੇਡ ਨਾਲ ਵੱਢ ਲਿਆ ਹੱਥ।
ਛੱਡ ਦੇ।
ਫੈਵੀਕਵਿਕ ਲੱਗ ਗਿਆ ਤੇ ਉਸ ਤੋਂ ਬਾਅਦ ਹੱਥ ਨੂੰ ਚੀਰਾ ਦੇਤਾ। ਉਹ ਫੈਵੀਕਵਿਕ ਲਾਉਣ ਲੱਗਿਆ ਉਂਗਲੀ ਤੋਂ, ਉਹ ਮਾਸ ਲੈ ਗਿਆ।
ਆ ਫੜਾਈ ਪਾਣੀ ਆ।
ਚਲੋ ਜੀ, ਮੈਂ ਗੋਹਾ ਵਗੈਰਾ ਖਿੱਚਦਾ।
ਇੱਧਰ ਫੜਾ ਮੰਮਾ, ਦਿਖਾਵਾਂ।
ਮੈਨੂੰ ਕਹਿੰਦੇ ਟੋਕਾ ਕਰ ਲੈ, ਚਲੋ ਮੈਂ ਟੋਕਾ ਕਰਕੇ ਕੱਖ ਪਾਤਾ। ਉਹਨਾਂ ਨੇ, ਸਹਿਜਪ੍ਰੀਤ ਦੇ ਪਾਪਾ ਨੇ ਅੜਾ ਦੇਣੇ ਮੇਥੇ। ਆਪਾਂ ਟੋਕਾ ਕਰ ਲਈ ਹੁਣ। ਮੇਰੇ ਕੱਪੜੇ ਭਿੱਜ ਚੁੱਕੇ, ਸਾਰੇ ਗਿੱਲੇ ਹੋ ਗਏ। ਮੈਂ ਸੰਨਣਾ ਜਾਣੇ ਗੋਹਾ ਚੱਕਿਆ, ਐਨ ਸਾਫ਼ ਕਰਤੀਆਂ, ਖੁਰਲੀਆਂ 'ਚ ਰਹਿ ਗਿਆ ਝਾੜੂ। ਖੁਰਲੀਆਂ 'ਚ ਝਾੜੂ ਫੇਰਦਾ। ਪਹਿਲਾਂ ਫੇਰੂੰਗੀ, ਨਹੀਂ ਇਹਨਾਂ ਨੇ ਮਸ਼ੀਨ ਚੱਲਦੀ ਸਾਰ ਮੈਨੂੰ ਫਿਰ ਗੇੜੇ ਉਹ ਝਾੜੂ ਨਹੀਂ ਫੇਰਨ ਦੇਣਾ, ਗੇੜੇ ਤੇ ਗੇੜੇ ਕੱਢ ਦੇਣੇ ਇਹਨਾਂ ਨੇ। ਤੇ ਫਿਰ ਮਿਲਦੇ ਤੁਹਾਨੂੰ।
ਨਹਾ ਧੋ ਕੇ ਕੱਪੜੇ ਬਦਲ ਕੇ ਆ ਗਿਆ, ਗਿੱਲਾ ਹੋ ਗਿਆ। ਪਸ਼ੂਆਂ ਨੂੰ ਨਲਾਉਣ ਕਰਕੇ ਨਾ ਗਿੱਲਾ ਹੋ ਗਿਆ। ਚਲੋ ਸੁੱਕ ਜੂਗਾ। ਲਓ ਜੀ, ਕੱਖ ਮੈਂ ਪਾ ਦਿੱਤੇ, ਖੋਲੀਆਂ ਭਰਤੀਆਂ ਤੇ ਇੱਕ ਟੋਕਰੀ ਰਹਿ ਗਈ ਆਹ, ਇਹ ਵੀ ਸੁੰਬਰ ਕੇ ਸਮਾਰ ਕੇ ਰੱਖਤੇ। ਤੇ ਬਾਕੀ ਜਿਹੜਾ ਸਵੇਰ ਨੂੰ ਪਾਉਣਾ ਹਾਲੇ ਆਪਣੇ ਵੱਢਣਾ ਹੈ। ਥੋੜ੍ਹਾ ਹੀ ਵੱਢਿਆ ਸੀ, ਸਵੇਰੇ ਪਾਣੀ ਦਿੱਤਾ ਸੀ ਨਾ, ਖੇਤ ਗਿੱਲਾ ਸੀਗਾ। ਤੇ ਫਿਰ ਇਹ ਜਦੋਂ ਖੋਲੀਆਂ ਥੋੜ੍ਹੀਆਂ ਹੌਲੀਆਂ ਕਰ ਦੇਣਗੀਆਂ, ਫਿਰ ਸੁੱਟ ਦੂੰਗੀ, ਹੈ ਨਾ। ਤੇ ਪੱਠਿਆਂ ਦਾ ਕੰਮ ਨਿਬੇੜਤਾ ਆਪਾਂ ਨੇ। ਉਹ ਕੱਟੀ ਨੂੰ ਭੁੱਲ ਗਈ ਮੈਂ ਪਾਉਣੇ, ਪਾਉਣੀ ਆ ਉਹਨੂੰ, ਤਸਲਾ ਧਰਦੀ ਉਹਨੂੰ ਇੱਕ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ। ਸਹਿਜਪ੍ਰੀਤ ਦਾ ਪਾਪਾ ਲੈ ਗਿਆ ਮੇਥੇ ਸਮਾਰ ਕੇ, ਧੋ ਕੇ ਸਮਾਰ ਕੇ ਲੈ ਗਏ ਉੱਪਰ ਛੱਤ ਕੋਠੇ 'ਤੇ ਸੁੱਕਣੇ ਪਾ ਤੇ। ਦੇਖਦੇ ਹਾਂ ਜਾ ਕੇ ਕਿੰਨੇ ਕੁ ਨਿਕਲੇ ਨੇ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਹੁਣ ਮੈਂ ਲੈ ਕੇ ਆਉਂਦੀ ਹਾਂ ਭਾਂਡੇ, ਧਾਰਾਂ ਚੋਵਾਂਗੇ ਤੇ ਫਿਰ ਉਸ ਤੋਂ ਬਾਅਦ ਬਾਕੀ ਕੰਮ ਕਰਾਂਗੇ। ਧਾਰਾਂ ਦਾ ਟਾਈਮ ਹੋ ਗਿਆ ਹੋਣਾ ਜੀ ਆਪਣਾ। ਲਓ ਜੀ, ਇੰਨੇ ਕੁ ਮੇਥੇ ਨਿਕਲੇ ਆਪਣੇ, ਇਹ ਧੋ ਕੇ ਸਮਾਰ ਕੇ ਸੁੱਕਣੇ ਪਾ ਤੇ। ਤੇ ਫਿਰ ਰੱਖ ਦਾਂਗੇ ਕਿਸੇ ਭਾਂਡੇ 'ਚ ਪਾ ਕੇ ਇਹਨਾਂ ਨੂੰ, ਵਰਤ ਲੈਣੇ ਨੇ ਆਪਾਂ ਨੇ, ਕਿਹੜੇ ਇਹਨੇ ਰੱਖਣੇ ਨੇ। ਪਸ਼ੂਆਂ ਨੂੰ ਪਾ ਦਾਂਗੇ ਕਾੜੇ ਵਗੈਰਾ 'ਚ, ਕੁਛ ਦਾਲ ਸਬਜ਼ੀ 'ਚ ਪਾ ਲਿਆ ਕਰਾਂਗੇ ਜਿਹੜੇ ਬਣਾਇਆ ਕਰਾਂਗੇ। ਜਿਵੇਂ ਮਿੱਠੇ ਕੱਦੂ ਦੇ ਵਿੱਚ ਬਹੁਤ ਵਧੀਆ ਲੱਗਦੇ ਨੇ ਪਾ ਕੇ, ਫਿਰ ਕੜ੍ਹੀ ਦੇ ਵਿੱਚ ਵੀ ਥੋੜ੍ਹੇ ਦਾਣੇ ਪਾ ਕੇ ਬਹੁਤ ਸਵਾਦ ਬਣ ਜਾਂਦੀ ਹੈ ਕੜ੍ਹੀ ਇਹਦੇ ਨਾਲ। ਬਾਕੀ ਆਪਾਂ ਸੰਭਾਲ ਕੇ ਰੱਖ ਦਾਂਗੇ ਡੱਬੇ 'ਚ ਪਾ ਕੇ, ਸੁੱਕਿਆਂ ਤੋਂ ਬਾਅਦ ਸੋਹਣੇ ਨਿਕਲੇ। ਕਾਫੀ ਇਹਦੇ ਵਿੱਚ ਫੂਸ ਸੀਗਾ, ਅੜਾ ਕੇ ਦੇਖਿਆ ਸੀਗਾ, ਨਿਕਲ ਨਹੀਂ ਰਿਹਾ ਸੀਗਾ, ਤਾਂ ਕਰਕੇ ਧੋ ਤੇ। ਛਾਨਣਾ ਆਪਣੇ ਕੋਲ ਹੈ ਨਹੀਂ ਸੀਗਾ। ਹੁਣ ਧੋ ਕੇ ਚਲੋ ਸੁੱਕ ਜਾਣਗੇ। ਥੋੜ੍ਹਾ ਵਿੱਚ ਬਰੀਕ ਦਾਣਾ ਰਹਿ ਗਿਆ, ਚਲੋ ਕੋਈ ਨਾ, ਜਿਹੋ ਜਿਹੇ ਹੋਏ ਨੇ ਠੀਕ ਆ, ਕਾਫੀ ਹੋ ਗਏ ਵੈਸੇ ਤਾਂ।
ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਹੁਣ ਕੜ੍ਹੀ ਬਣਾਉਣ। ਅੱਗ ਬਾਲ ਲਈ ਸੀਗੀ ਤੇ ਲੱਗ ਗਈ ਸੀਗੀ ਤੇਲ ਪਾਉਣ। ਅੱਗ ਬਾਲ ਕੇ ਹਟੀ ਜਾਨੂੰ ਫਿਰ ਸਹਿਜਪ੍ਰੀਤ ਦੇ ਪਾਪੇ ਨੇ ਹਾਕ ਮਾਰਤੀ, ਕਹਿੰਦਾ ਵੀ ਭਰੀ ਚੁਕਾ ਦੇ ਪੱਠਿਆਂ ਦੀ। ਉਹ ਚੁਕਾਉਣ ਚਲੇ ਗਈ ਤੇ ਆ ਕੇ ਫਿਰ ਲੱਗੀ ਸੀਗੀ ਤੜਕਾ ਲਾਉਣ। ਤੇ ਮੈਂ ਸਮਾਨ ਸਾਰਾ ਚੀਰ ਕੇ ਰੱਖ ਗਈ ਸੀਗੀ ਆਪਣਾ, ਸਾਰਾ ਲਸਣ ਪਿਆਜ਼ ਤਿਆਰ ਸੀਗਾ, ਬਸ ਮਾੜਾ ਜਿਹਾ ਤੇਲ ਗਰਮ ਹੋ ਜਾਵੇ, ਉਸ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹੇ ਮੇਥੇ ਪਾਵਾਂਗੇ ਤੇਲ ਦੇ ਵਿੱਚ। ਜੀਰਾ ਨਹੀਂ ਪਾਉਂਦੇ ਹੈਗੇ ਅੱਜ, ਮੇਥੇ ਪਾ ਕੇ ਹੀ ਬਣਾਵਾਂਗੇ ਕੜ੍ਹੀ, ਬਹੁਤ ਸਵਾਦ ਬਣਦੀ ਹੈ ਮੇਥਿਆਂ ਦੇ ਨਾਲ। ਮੇਥੇ ਪਾ ਕੇ ਨਾ ਥੋੜ੍ਹੇ ਜਿਹੇ ਮੇਥਿਆਂ ਨੂੰ ਸੇਕ ਲਵਾ ਲਾਂਗੇ ਤੇ ਜਦੋਂ ਮਾੜੇ ਜਿਹੇ ਭੁੱਜ ਜਾਣਗੇ ਨਾ, ਉਸ ਤੋਂ ਬਾਅਦ ਫਿਰ ਲਸਣ ਪਾਉਂਗੀ। ਤੇ ਹੁਣ ਆਪਾਂ ਲੱਗ ਗਏ ਸੀਗੇ ਜੀ ਲਸਣ ਪਾਉਣ। ਲਸਣ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਭੁੰਨਦੇ ਹੈਗੇ, ਜ਼ਿਆਦਾ ਭੁੰਨਿਆ ਹੋਇਆ ਸਵਾਦ ਨਹੀਂ ਲੱਗਦਾ ਹੈਗਾ। ਤੇ ਇਹ ਨਾਲ ਮੈਂ ਚੱਕ ਲਏ ਸੀਗੀ ਬੜੀਆਂ। ਕੜ੍ਹੀ ਦੇ ਵਿੱਚ ਬੜੀਆਂ ਇੰਨੀਆਂ ਸਵਾਦ ਲੱਗਦੀਆਂ ਨੇ ਪਾਈਆਂ ਹੋਈਆਂ, ਬਹੁਤ ਸਵਾਦ ਲੱਗਦੀਆਂ ਨੇ। ਤੇ ਆਪਾਂ ਬੜੀਆਂ ਪਾਵਾਂਗੇ, ਤਿੰਨ ਚਾਰ ਬੜੀਆਂ ਪਾਤੀਆਂ ਸੀਗੀਆਂ। ਤੇ ਇਹਨਾਂ ਕੁੱਟ ਕੇ ਭੰਨ ਰਹੀ ਸੀਗੀ ਮੈਂ ਵੀ ਫੁੱਟ ਜਾਣ ਥੋੜ੍ਹੀਆਂ, ਉਹ ਕੈੜੀਆਂ ਨਹੀਂ ਹੋ ਜਾਂਦੀਆਂ ਹੁੰਦੀਆਂ ਜਦੋਂ ਸੁੱਕ ਜਾਂਦੀਆਂ ਨੇ, ਜਿਵੇਂ ਮੁੱਲਦੀਆਂ ਹੁੰਦੀਆਂ ਨੇ, ਉਹ ਵੀ ਐਵੇਂ ਹੋ ਜਾਂਦੀਆਂ ਹੁੰਦੀਆਂ ਨੇ ਅਤੇ ਉੱਕਣ ਹੋਈਆਂ ਹੁੰਦੀਆਂ ਸੀਗੀਆਂ। ਫਿਰ ਉਹ ਥੋੜ੍ਹੀਆਂ ਬਰੀਕ ਬਰੀਕ ਪੀਸ ਕਰਕੇ ਪਾ ਰਹੀ ਸੀਗੀ ਅਤੇ ਪਿਆਜ਼ ਵੀ ਆਪਾਂ ਨੇ ਪਾ ਤੇ। ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਆਪਾਂ, ਭੁੰਨ ਕੇ ਫਿਰ ਉਹਦੇ ਵਿੱਚ ਹਰੀਆਂ ਮਿਰਚਾਂ ਵਿੱਚੇ ਸੁੱਟ ਦੂੰਗੀ। ਚੀਰਨ ਤੋਂ ਰਹਿੰਦੀਆਂ ਸੀ, ਉਹੀ ਮੈਂ ਕੱਟਣ ਲੱਗੀ ਹੋਈ ਸੀ। ਅਤੇ ਬਸ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਨਾਲ ਦੀ ਨਾਲ ਪਾ ਦਾਂਗੇ ਉਹੀ ਆਪਣੇ ਤਿੰਨ ਚਾਰ ਜਿਹੜੇ ਬੇਸਿਕ ਮਸਾਲੇ ਨੇ ਉਹ, ਨੂਣ, ਹਲਦੀ, ਧਨੀਆ ਪਾਊਡਰ ਅਤੇ ਮੇਥੀ ਵੀ ਪਾਵਾਂਗੇ। ਮੇਥੀ ਵੀ ਆਪਾਂ ਨਾਲ ਪਾਉਂਦੇ ਹਾਂ ਦਾਲ ਸਬਜ਼ੀ ਦੇ ਵਿੱਚ, ਬਹੁਤ ਵਧੀਆ ਲੱਗਦੀ ਹੈ ਮੇਥੀ ਨਾਲ ਦਾਲ ਸਬਜ਼ੀ, ਅਤੇ ਕੜ੍ਹੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਮੇਥੀ ਸੁੱਕੀ ਹੋਈ। ਅਤੇ ਬਸ ਇਹ ਪਾ ਦਾਂਗੇ। ਅਤੇ ਉਸ ਤੋਂ ਬਾਅਦ ਸਾਰੇ ਮਸਾਲੇ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਹਿਲਾ ਕੇ ਨਾ ਫਿਰ ਇਹਦੇ ਵਿੱਚ ਪਾਤਾ ਸੀਗੀ ਆਪਾਂ ਨੇ ਬੜੀਆਂ। ਬੜੀਆਂ ਨੂੰ ਸੇਕ ਲਵਾਵਾਂਗੇ ਅਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਆਪਣੇ ਬੇਸਣ ਦਾ ਘੋਲ ਜਿਹੜਾ ਬਣਾ ਕੇ ਰੱਖਿਆ ਹੋਇਆ ਹੈ। ਅਤੇ ਇਹ ਫਿਰ ਨਾ ਅੱਧਾ ਜੱਗ ਪਾਣੀ ਦਾ ਹੋਰ ਪਾਉਂਗੀ ਅਤੇ ਅੱਧਾ ਜੱਗ ਪਾਣੀ ਦਾ ਹੋਰ ਪਾ ਕੇ ਜੀ ਫਿਰ ਲਵਾਵਾਂਗੇ ਇਹਨੂੰ ਸੇਕ ਅਤੇ ਐਨ ਰਿੰਨਾਂਗੇ। ਜਿੰਨਾ ਰਿੱਝੂਗੀ ਓਨੀ ਜ਼ਿਆਦਾ ਸਵਾਦ ਬਣੂਗੀ ਕੜ੍ਹੀ। ਰਿੱਝ ਰਿੱਝ ਕੇ ਸਵਾਦ ਬਣਦੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ ਕੜ੍ਹੀ ਅਤੇ ਮੈਨੂੰ ਤਾਂ ਬਹੁਤ ਪਸੰਦ ਆ ਅਤੇ ਬੱਚੇ ਵੀ ਖਾ ਲੈਂਦੇ ਨੇ। ਅਤੇ ਲਓ ਜੀ, ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ।
ਲਓ ਜੀ, ਮੈਂ ਚਲੀ ਗਈ ਥੱਲੇ ਪਾਣੀ ਪਿਲਾਉਣ ਪਸ਼ੂਆਂ ਨੂੰ।
ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਜੀ।
ਮੈਂ ਚੱਲ ਪਾਣੀ ਪਿਲਾਇਆ। ਮੈਂ ਸਹਿਜਪ੍ਰੀਤ ਦੇ ਪਾਪਾ ਨੂੰ ਕਿਹਾ, ਮੈਂ ਸਾਂਭ ਲਈ ਤੇ ਆਹ ਕੜ੍ਹੀ ਵੀ ਉੱਬਲ ਨਾ ਜਾਵੇ। ਉਹ ਪਤਾ ਨਹੀਂ ਕਿਵੇਂ, ਪਤਾ ਨਹੀਂ ਅੱਗ ਤੇਜ਼ ਕਰਤੀ, ਪਤਾ ਨਹੀਂ ਕੀ ਕਰਤਾ, ਉਬਾਲਾ ਮਾਰ ਗਈ ਕੜ੍ਹੀ ਸਾਰੀ। ਚਲੋ ਥੋੜ੍ਹਾ ਪਤੀਲਾ ਲਿਬੜ ਗਿਆ। ਤੇ ਦੇਖੋ ਆਪਣੀ ਕੜ੍ਹੀ ਰਿੱਝ ਰਹੀ ਹੈ। ਤੇ ਹਰਮੇਸ਼ ਭੈਣ ਨੇ ਕਾਫੀ ਚਿਰ ਹੋ ਗਿਆ ਜਦ ਕਮੈਂਟ ਕਰਿਆ ਸੀ, ਕਹਿੰਦੀ ਸਾਨੂੰ ਵੀ ਅੰਮ੍ਰਿਤੀ ਦੇ ਦਰਸ਼ਨ ਕਰਾ ਦਿਓ। ਉਹ ਕਹਿੰਦੀ ਸੀਗੀ, ਕਹਿੰਦੀ ਵੀ ਕੜ੍ਹੀ ਨੂੰ ਹਿੰਦੀ 'ਚ ਅੰਮ੍ਰਿਤੀ ਕਹਿੰਦੇ ਨੇ। ਮੈਨੂੰ ਨਹੀਂ ਪਤਾ ਸੀਗਾ ਵੀ ਅੰਮ੍ਰਿਤੀ ਕਹਿੰਦੇ ਨੇ, ਮੈਨੂੰ ਤਾਂ ਉਹਨਾਂ ਦੇ ਦੱਸੇ ਤੇ ਪਤਾ ਲੱਗਿਆ। ਤੇ ਹੁਣ ਪਤਾ ਲੱਗਿਆ ਵੀ ਇਹਨੂੰ ਕੜ੍ਹੀ ਨੂੰ ਅੰਮ੍ਰਿਤੀ ਕਹਿੰਦੇ ਨੇ ਹਿੰਦੀ ਦੇ ਵਿੱਚ। ਤੇ ਆਪਣੀ ਜੀ ਬਣ ਗਈ ਕੜ੍ਹੀ, ਰਿੱਝੀ ਜਾਂਦੀ ਹੈ ਬਸ, ਹੋਰ ਰਿੱਝੂਗੀ ਜਦ ਮੈਂ ਆਟਾ ਗੁੰਨਦਾ ਤੇ ਰੋਟੀ ਲਾ ਲਈਏ। ਕਾਫੀ ਟਾਈਮ ਹੋ ਗਿਆ ਹੁਣ ਤਾਂ ਧਰੀ ਨੂੰ, ਜਦ ਤੱਕ ਮੈਂ ਸਾਰੇ ਕੰਮ ਨਿਬੇੜੇ ਥੱਲੇ। ਅੱਗ ਮੱਚ ਰਹੀ ਹੈ ਥੋੜ੍ਹੀ ਥੋੜ੍ਹੀ, ਬਸ ਹੁਣ ਹੋਰ ਰਿੱਝੀ ਜਾਊਗੀ। ਰਿੱਝ ਰਿੱਝ ਜਿੰਨਾ ਹੈ ਨਾ ਰਿੱਝੂਗੀ ਉਨੀ ਸਵਾਦ ਬਣਦੀ ਹੈ। ਧਨੀਆ ਤਾਂ ਵੈਸੇ ਮੈਂ ਲਿਆ ਕੇ ਪਾ ਦਿੰਦੀ, ਹਲੇ ਛੋਟਾ ਏ, ਥੋੜ੍ਹਾ ਚਿਰ ਠਹਿਰ ਕੇ ਤੋੜਨ ਲੱਗਾਂਗੇ, ਥੋੜ੍ਹਾ ਹੋਰ ਹੋ ਜਾਵੇ। ਉਹ ਪੱਤੇ ਜਿਹੇ ਤਾਂ ਕੱਢੇ ਹੋਏ ਨੇ ਧਨੀਏ ਨੇ, ਵਧੀਆ ਗਰਮੀ ਵਾਲਾ ਧਨੀਆ ਬੀਜਿਆ ਹੋਇਆ ਆਪਣੇ, ਤੇ ਥੋੜ੍ਹਾ ਹੋਰ ਹੋ ਜਾਵੇ ਫਿਰ ਤੋੜਿਆ ਕਰਾਂਗੇ।
ਚਲੋ ਜੀ, ਬਾਕੀ ਆਪਾਂ ਹਨਾ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।